ਦੇਖੋ, ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਨੂੰ ਕੇਂਦਰ ਦੀ ਸਰਕਾਰ ਨੇ ਰਾਹਤ ਪੈਕੇਜ ਤਾਂ ਕੀ ਦੇਣਾ ਸੀ, ਉਲਟਾ ਝੂਠ ਬੋਲ ਕੇ ਗੁੰਮਰਾਹ ਕਰਕੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਜਾ ਰਿਹਾ। ਕੱਲ੍ਹ ਪੰਜਾਬ B J P ਦੇ ਕਾਰਜਕਾਰੀ ਪ੍ਰਧਾਨ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਰੱਜ ਕੇ ਝੂਠ ਬੋਲਿਆ ਔਰ ਰੱਜ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਔਰ ਪਤਾ ਕੀ ਕਿਹਾ ਕਿ ਪੰਜਾਬ ਦੇ ਜਿਹੜੇ ਹੜ੍ਹ ਨੇ ਉਹ ਮਾਨ ਸਾਹਿਬ ਦੀ ਸਰਕਾਰ ਦੀ ਦੇਣ ਹੈ। ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਫਿਰ ਇਹ ਹਿਮਾਚਲ ਦੇ ਵਿੱਚ ਹੜ੍ਹ ਕਿਵੇਂ ਆ ਗਏ, ਉੱਤਰਾਖੰਡ ਦੇ ਵਿੱਚ ਕਿਵੇਂ ਆ ਗਏ, ਜੰਮੂ ਕਸ਼ਮੀਰ ਦੇ ਵਿੱਚ ਕਿਵੇਂ ਆ ਗਏ? ਕੀ ਉਹ ਵੀ ਮਾਨ ਸਾਹਿਬ ਦੀ ਦੇਣ ਹੈ? ਔਰ ਦੂਜਾ, ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਲੈ ਕੇ ਬਾਰ-ਬਾਰ ਝੂਠ ਬੋਲਿਆ ਜਾ ਰਿਹਾ, ਜਦ ਕਿ ਇਸ ਦਾ ਜਵਾਬ ਮਾਨ ਸਾਹਿਬ ਨੇ ਭਰੀ ਵਿਧਾਨ ਸਭਾ ਦੇ ਵਿੱਚ ਦਿੱਤਾ, ਜਿੱਥੇ ਕਿ ਅਸ਼ਵਨੀ ਸ਼ਰਮਾ ਜੀ ਬੈਠੇ ਨਹੀਂ, ਉੱਠ ਕੇ ਬਾਹਰ ਨਕਲੀ ਵਿਧਾਨ ਸਭਾ ਲਗਾਈ ਕਿਉਂਕਿ ਉੱਥੇ ਜਵਾਬ ਦੇਣਾ ਪੈਣਾ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਦਾ ਇਹ ਕਲੈਮਿਟੀ ਫੰਡ ਬਣਿਆ ਉਦੋਂ ਤੋਂ ਲੈ ਕੇ ਹੁਣ ਤੱਕ ਕੇਂਦਰ ਨੇ ਸਿਰਫ ਅਤੇ ਸਿਰਫ ਛੇ ਹਜ਼ਾਰ ਕਰੋੜ ਰੁਪਈਆ ਦਿੱਤਾ ਆ ਤੇ ਉਹਦੇ ਵਿੱਚੋਂ ਅੜਤਾਲੀ ਸੌ ਕਰੋੜ ਰੁਪਈਆ ਜਿਹੜਾ ਹੈਗਾ ਉਹ ਖਰਚ ਹੋ ਗਿਆ ਔਰ ਸਿਰਫ ਬਾਰਾਂ ਸੌ ਕਰੋੜ ਰੁਪਈਆ ਪੰਜਾਬ ਸਰਕਾਰ ਕੋਲ ਹੈ, ਜਿਸ ਨੂੰ ਕਿ B J P ਲਗਾਤਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਕਹਿ ਰਹੀ ਹੈ। ਕੱਲ੍ਹ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਵਾਲ ਉਠਾਏ ਸੀ ਕਿ ਜੋ ਕੇਂਦਰ ਦੇ ਮੰਤਰੀ ਪੰਜਾਬ ਦੇ ਵਿੱਚ ਆ ਰਹੇ ਨੇ, ਪੰਜਾਬ ਦਾ ਸਮਾਂ ਵੀ ਬਰਬਾਦ ਕਰਦੇ ਆ, ਪੰਜਾਬ ਦਾ ਪੈਸਾ ਵੀ ਲੱਗਦਾ ਆ ਤੇ ਪੰਜਾਬ ਨੂੰ ਦੇ ਕੇ ਕੀ ਜਾਂਦੇ ਆ? ਇਸ ਦੇ ਜਵਾਬ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਸਾਹਮਣੇ ਆਏ। ਉਹਨਾਂ ਨੇ ਇੱਕ ਵਾਰ ਫਿਰ ਝੂਠ ਪਰੋਸਿਆ, ਕਹਿੰਦੇ ਕਿ ਪੰਜਾਬ ਨੂੰ ਰਾਹਤ ਪੈਕੇਜ ਇਸ ਕਰਕੇ ਨਹੀਂ ਮਿਲਦਾ ਕਿਉਂਕਿ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਆਏ ਹੋਏ ਕੇਂਦਰੀ ਮੰਤਰੀਆਂ ਨੂੰ ਮਿਲਦੇ ਹੀ ਨਹੀਂ, ਉਹਨਾਂ ਨੂੰ ਜਾ ਕੇ ਦੱਸਦੇ ਹੀ ਨਹੀਂ। ਮੈਂ ਰਵਨੀਤ ਬਿੱਟੂ ਜੀ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ, ਸਭ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਨੂੰ ਵੀ ਕੁਲਦੀਪ ਧਾਲੀਵਾਲ ਮਿਲੇ ਸੀ। ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਨੌਂ ਸਤੰਬਰ ਨੂੰ ਆਏ ਸੀ ਤਾਂ ਉਹਨਾਂ ਨੂੰ ਸਾਡੇ ਚਾਰ ਮੰਤਰੀ ਮਿਲੇ ਸੀ, ਅਮਨ ਅਰੋੜਾ ਜੀ ਮਿਲੇ, ਲਾਲਚੰਦ ਕਟਾਰੂਚੱਕ ਜੀ ਮਿਲੇ। ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਜੀ ਸੀ ਤੇ ਮੁੰਡੀਆਂ ਸਾਹਿਬ ਸੀ, ਜਿਨ੍ਹਾਂ ਦਾ ਕਿ ਬਾਅਦ ਦੇ ਵਿੱਚ ਤੁਹਾਡੇ ਪ੍ਰਧਾਨ ਨੇ ਮਜ਼ਾਕ ਵੀ ਉਡਾਇਆ ਸੀ ਔਰ ਪੰਜਾਬ ਦਾ ਅਪਮਾਨ ਕੀਤਾ ਸੀ। ਖੁਦ ਮੁੱਖ ਮੰਤਰੀ ਸਾਹਿਬ ਨੇ ਬਹੁਤ ਪਹਿਲਾਂ ਚਿੱਠੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੋਈ ਹੈ ਪੂਰੀ ਡਿਟੇਲ ਦੇ ਵਿੱਚ, ਈਵਨ ਮਿਲਣ ਦਾ ਸਮਾਂ ਮੰਗਿਆ ਹੋਇਆ, ਸਮਾਂ ਉਹ ਦੇ ਨਹੀਂ ਰਹੇ ਔਰ ਮੁੱਖ ਮੰਤਰੀ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਨੇ। ਬਿੱਟੂ ਸਾਹਿਬ, ਹੋਰ ਦੱਸ ਦਿਓ ਕਿੱਦਾਂ ਮਿਲਿਆ ਜਾਂਦਾ? ਸਾਰਾ ਕੇਸ ਤੇ ਯਾਨੀ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਸਾਰਿਆਂ ਦੇ ਸਾਹਮਣੇ ਹੈਗਾ। ਪੂਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ, ਪਰ ਕੇਂਦਰ ਸਰਕਾਰ ਨੂੰ ਨਹੀਂ ਪਤਾ। ਸਿਰਫ ਅਤੇ ਸਿਰਫ ਗੋਲ-ਗੋਲ ਘੁਮਾ ਰਹੇ ਹੋ। ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਨਗੂਣਾ ਜਿਹਾ ਰਾਹਤ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਵੀ ਗਏ ਸੀ ਨਾ, ਉਹ ਵੀ ਅੱਜ ਤੱਕ ਮਿਲਿਆ ਨਹੀਂ ਹੈ, ਬਲਕਿ ਉਹਦੇ ਵਿੱਚ ਵੀ ਜਿਹੜਾ ਹੈਗਾ ਇੱਕ ਭੰਬਲ ਭੂਸੇ ਵਾਲੀ ਸਥਿਤੀ ਪੈਦਾ ਕੀਤੀ ਗਈ ਹੈ ਔਰ ਕਿਹਾ ਕਿ ਉਹ ਚੋਂ ਅੱਠ ਸੌ ਪੰਜ ਕਰੋੜ ਤਾਂ ਅਸੀਂ ਪਹਿਲਾਂ ਹੀ ਦੇਤਾ, ਯਾਨੀ ਕਿ ਨੈਸ਼ਨਲ ਹਾਈਵੇ ਵਾਲਾ ਪੈਸਾ ਵੀ ਗਿਣ ਲਿਆ, ਹੜ੍ਹ ਆਉਂਦੇ ਹੜ੍ਹ ਨਾ ਆਉਂਦੇ ਜਿਹੜੀ ਸਕੀਮਾਂ ਪੰਜਾਬ ਨੂੰ ਮਿਲਣੀਆਂ ਸੀ ਉਹ ਵੀ ਵਿੱਚੇ ਗਿਣ ਲਈਆਂ, ਔਰ ਜਿਹੜਾ ਐਸ ਡੀ ਆਰ ਐਫ ਦਾ ਫੰਡ ਦੀ ਜਿਹੜੀ ਸਿਰਫ ਦਸ ਪੰਦਰਾਂ ਦਿਨ ਐਡਵਾਂਸ ਕਿਸ਼ਤ ਦਿੱਤੀ ਸੀ ਉਹ ਵੀ ਵਿੱਚੇ ਗਿਣ ਲਿਆ।
ਮੈਂ BJP ਦੇ ਲੀਡਰਾਂ ਨੂੰ ਗੁਜ਼ਾਰਿਸ਼ ਕਰਨੀ ਚਾਹੁੰਦਾ ਆ ਕਿ ਪੰਜਾਬ ਜਿਹੜਾ ਆ, ਉਹ ਦੇਸ਼ ਦਾ ਮਹੱਤਵਪੂਰਨ ਸੂਬਾ ਆ। ਐਵੇਂ ਇਸ ਦੇ ਨਾਲ ਧੱਕਾ ਨਾ ਕਰੋ, ਐਵੇਂ ਅਪਮਾਨ ਨਾ ਕਰੋ, ਪੰਜਾਬ ਦੇ ਤੇ ਪੰਜਾਬੀਆਂ ਦੇ ਜ਼ਖਮਾਂ ਤੇ ਨਮਕ ਨਾ ਛਿੜਕੋ। ਤੁਸੀਂ ਪੰਜਾਬ ਦੇ ਹੋ ਔਰ ਤੁਹਾਡਾ ਫਰਜ਼ ਬਣਦਾ ਹੈਗਾ ਕਿ ਤੁਸੀਂ ਕੇਂਦਰ ਸਰਕਾਰ ਨੂੰ ਆਖੋ ਕਿ ਪੰਜਾਬ ਨਾਲ ਮਜ਼ਾਕ ਨਾ ਕਰੇ। ਉਲਟਾ ਤੁਸੀਂ ਤੇ ਖੁਦ ਜਿਹੜਾ ਹੈਗਾ ਆਪਦੀ ਕੇਂਦਰੀ ਜਿਹੜੀ BJP ਲੀਡਰਸ਼ਿਪ ਦੀ ਬੋਲੀ ਬੋਲ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਪੰਜਾਬ ਜਵਾਬ ਮੰਗਦਾ ਹੈ। ਬਿੱਟੂ ਸਾਹਿਬ ਤੁਹਾਡੇ ਤੋਂ ਵੀ ਜਵਾਬ ਮੰਗਦਾ ਹੈ, ਜਾਖੜ ਸਾਹਿਬ ਤੋਂ ਵੀ ਜਵਾਬ ਮੰਗਦਾ ਹੈ ਔਰ ਅਸ਼ਵਨੀ ਸ਼ਰਮਾ ਜੀ ਤੋਂ ਵੀ ਜਵਾਬ ਮੰਗਦਾ ਹੈ ਕਿ ਪੰਜਾਬ ਨਾਲ ਖੜੋਗੇ ਇਸ ਦੁੱਖ ਦੀ ਘੜੀ ਦੇ ਵਿੱਚ ਜਾਂ ਫਿਰ ਉਹੀ BJP ਵਾਲਾ ਰਾਗ ਅਲਾਪੋਗੇ।